ਸਤਿ ਸ਼੍ਰੀ ਅਕਾਲ। ਅੱਜ ਦੀ ਸਾਡੀ ਵੀਡੀਓ ਉਹਨਾਂ ਵਿਦਿਆਰਥੀਆਂ ਲਈ ਹੈ ਜੋ ਕਿ ਬੀਐਡ ਦੇ ਵਿੱਚ ਐਡਮਿਸ਼ਨ ਲੈਣ ਦੀ ਸੋਚ ਰਹੇ ਹਨ ਅਤੇ ਉਹ ਇਸ ਮੁਸ਼ਕਲ ਦੇ ਵਿੱਚ ਹੈ ਕਿ ਉਹਨਾਂ ਦੇ ਜ਼ਿਲ੍ਹੇ ਵਿੱਚ ਕਿੱਥੇ ਅਤੇ ਕਿਹੜੇ ਕਾਲਜ ਦੇ ਵਿੱਚ ਬੀਐਡ ਦਾ ਕੋਰਸ ਅਵੇਲੇਬਲ ਹੈ ਅਤੇ ਉਹ ਕਿਹੜੀ ਯੂਨੀਵਰਸਿਟੀ ਤੋਂ ਮਾਨਤਾ ਪ੍ਰਾਪਤ ਹੈ। ਅੱਜ ਅਸੀਂ ਉਹਨਾਂ ਦੇ ਸਾਰੇ ਸਵਾਲਾਂ ਦੇ ਜਵਾਬ ਇਸ ਵੀਡੀਓ ਵਿੱਚ ਦੇਣ ਦੀ ਕੋਸ਼ਿਸ਼ ਕਰਾਂਗੇ। ਜ਼ਿਲ੍ਹੇ ਵਾਈਜ਼ ਕਾਲਜ ਦਾ ਨਾਮ ਦੱਸਾਂਗੇ ਅਤੇ ਉਹਦੀ ਸੰਪਰਕ ਜਾਣਕਾਰੀ, ਯਾਨੀ ਕਿ ਉਹਦਾ ਈਮੇਲ ਆਈਡੀ ਅਤੇ ਮੋਬਾਇਲ ਨੰਬਰ ਵੀ ਦੱਸਾਂਗੇ ਅਤੇ ਉਹਨਾਂ ਦੀ ਕਿਸਮ ਵੀ ਦੱਸਾਂਗੇ ਕਿ ਉਹ ਕੁੜੀਆਂ ਦੇ ਕਾਲਜ ਹੈ ਜਾਂ ਫਿਰ ਮੁੰਡਿਆਂ ਦੇ ਜਾਂ ਫਿਰ ਕੋਐਡ, ਯਾਨੀ ਕਿ ਦੋਨਾਂ ਦੇ, ਅਤੇ ਕਿਹੜੇ ਕਾਲਜ ਵਿੱਚ ਕੁੱਲ ਕਿੰਨੀਆਂ ਸੀਟਾਂ ਹਨ ਅਤੇ ਉਹਨਾਂ ਨੂੰ ਮੈਨੇਜਮੈਂਟ ਕੋਟਾ ਉਹਨਾਂ ਕੋਲ ਹੈਗਾ ਹੈ ਜਾਂ ਫਿਰ ਨਹੀਂ। ਫਸਟ ਅਸੀਂ ਯੂਨੀਵਰਸਿਟੀ ਸਿਲੈਕਟ ਕਰਨੀ ਹੈ ਤੇ ਅੱਜ ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਹੀ ਜਾਣਕਾਰੀ ਸਾਂਝੀ ਕਰਾਂਗੇ। ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਕੁੱਲ ਉਣੰਜਾ ਕਾਲਜ ਹਨ ਜਿਨ੍ਹਾਂ ਵਿੱਚ ਬੀਐਡ ਦਾ ਕੋਲ ਕੋਰਸ ਅਵੇਲੇਬਲ ਹੈ। ਫਸਟ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੀ ਗੱਲ ਕਰਾਂਗੇ। ਇੱਥੇ ਪਹਿਲੇ ਨੰਬਰ 'ਤੇ ਕਾਲਜ ਦਾ ਨਾਮ ਹੈ ਔਰਤਾਂ ਲਈ ਆਨੰਦ ਕਾਲਜ ਆਫ ਐਜੂਕੇਸ਼ਨ। ਇਹ ਜੇਠੂਵਾਲ ਬਟਾਲਾ ਰੋਡ ਅੰਮ੍ਰਿਤਸਰ 'ਤੇ ਸਥਿਤ ਹੈ। ਇਹ ਕੁੜੀਆਂ ਦਾ ਕਾਲਜ ਹੈ, ਇੱਥੇ ਮੁੰਡਿਆਂ ਲਈ ਸੀਟਾਂ ਅਵੇਲੇਬਲ ਨਹੀਂ ਹੈ ਅਤੇ ਇਹਦੇ ਕੋਲ ਕੁੱਲ ਸੌ ਸੀਟਾਂ ਹਨ ਅਤੇ ਇਹਨਾਂ ਕੋਲ ਮੈਨੇਜਮੈਂਟ ਕੋਟਾ ਵੀ ਹੈਗਾ। ਸੈਕਿੰਡ ਨੰਬਰ 'ਤੇ D A V College of Education for Women, ਇਹ ਵੀ ਅੰਮ੍ਰਿਤਸਰ ਵਿੱਚ ਸਥਿਤ ਹੈ। ਇਹ ਵੀ ਬਿਲਕੁਲ ਕੁੜੀਆਂ ਦਾ ਹੀ ਕਾਲਜ ਹੈ ਅਤੇ ਇਹਨਾਂ ਕੋਲ ਦੋ ਸੌ ਸੀਟ ਹੈ ਅਤੇ ਇੱਥੇ ਮੈਨੇਜਮੈਂਟ ਕੋਟਾ ਨਹੀਂ ਹੈਗਾ। ਤੀਸਰੇ ਨੰਬਰ 'ਤੇ ਖਾਲਸਾ ਕਾਲਜ ਆਫ ਐਜੂਕੇਸ਼ਨ, ਇਹ ਵੀ ਅੰਮ੍ਰਿਤਸਰ ਰਣਜੀਤ ਐਵਨਿਊ ਵਿੱਚ ਸਥਿਤ ਹੈ। ਇਹ ਸਹਿ ਸਿੱਖਿਆ ਹੈ, ਭਾਵ ਕੁੜੀਆਂ ਅਤੇ ਮੁੰਡਿਆਂ ਦੋਨਾਂ ਦਾ ਇਕੱਠਾ ਕਾਲਜ ਹੈ ਅਤੇ ਇਹਨਾਂ ਕੋਲ ਵੀ ਦੋ ਸੌ ਸੀਟ ਹੈ ਅਤੇ ਇਹਨਾਂ ਕੋਲ ਮੈਨੇਜਮੈਂਟ ਕੋਟਾ ਹੈਗਾ। ਚੌਥੇ ਨੰਬਰ 'ਤੇ Khalsa College of Education, G T Road, Amritsar, ਇਹ ਵੀ ਸਹਿ ਸਿੱਖਿਆ ਹੈ। ਇੱਥੇ ਵੀ ਕੁੜੀਆਂ ਅਤੇ ਮੁੰਡਿਆਂ ਦਾ ਇਕੱਠਾ ਸਿੱਖਿਆ ਦਾ ਪ੍ਰਬੰਧ ਹੈ ਅਤੇ ਇਹਨਾਂ ਕੋਲ ਵੀ ਦੋ ਸੌ ਸੀਟ ਹੈ ਅਤੇ ਮੈਨੇਜਮੈਂਟ ਕੋਟਾ ਇਹਨਾਂ ਕੋਲ ਨਹੀਂ ਹੈਗਾ। ਅਸੀਂ ਮੈਨੇਜਮੈਂਟ ਕੋਟੇ ਬਾਰੇ ਲਾਸਟ ਵਿੱਚ ਜ਼ਰੂਰ ਦੱਸਾਂਗੇ ਕਿ ਇਹ ਕੀ ਹੁੰਦਾ ਹੈ, ਇਸ ਲਈ ਸਾਡੀ ਵੀਡੀਓ ਨਾਲ ਲਾਸਟ ਤੱਕ ਜੁੜੇ ਰਹੋ। ਪੰਜਵੇਂ ਨੰਬਰ 'ਤੇ Mohan Lal Memorial Institute of Education, ਇਹ ਵੇਰਕੇ ਨੇੜੇ ਅੰਮ੍ਰਿਤਸਰ ਵਿੱਚ ਹੀ ਸਥਿਤ ਹੈ ਅਤੇ ਇਹ ਵੀ ਸਹਿ ਸਿੱਖਿਆ ਹੈ। ਇਹਨਾਂ ਕੋਲ ਕੁੱਲ ਸੌ ਸੀਟ ਹੈ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ ਹੈ। ਛੇਵੇਂ ਨੰਬਰ 'ਤੇ ਸਿਡਾਣਾ ਇੰਸਟੀਚਿਊਟ ਆਫ ਐਜੂਕੇਸ਼ਨ, ਇਹ ਵੀ ਅੰਮ੍ਰਿਤਸਰ ਰਾਮ ਤੀਰਥ ਰੋਡ 'ਤੇ ਸਥਿਤ ਹੈ ਅਤੇ ਇਹ ਵੀ ਸਹਿ ਸਿੱਖਿਆ ਹੈ। ਇਹਨਾਂ ਕੋਲ ਕੁੱਲ ਸੌ ਸੀਟ ਹੈ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ।
ਸੱਤਵੇਂ ਨੰਬਰ ਤੇ ਸ਼੍ਰੀ ਗੁਰੂ ਰਾਮਦਾਸ ਕਾਲਜ ਆਫ ਐਜੂਕੇਸ਼ਨ। ਇਹ ਸੰਗਤਪੁਰਾ ਰੋਡ ਤੇ ਪਿੰਡ ਪੰਡੇਰ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਸਥਿਤ ਹੈ। ਇਹ ਸਹਿ ਸਿੱਖਿਆ ਕਾਲਜ ਹੈ। ਇਹਨਾਂ ਕੋਲ ਕੁੱਲ ਸੌ ਸੀਟ ਹੈ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਅੱਠਵੇਂ ਨੰਬਰ ਤੇ ਸ਼੍ਰੀ ਗੁਰੂ ਤੇਗ ਬਹਾਦਰ ਕਾਲਜ ਆਫ ਐਜੂਕੇਸ਼ਨ। ਇਹ ਦਬੁਰਜੀ ਨੇੜੇ ਜੀਟੀ ਰੋਡ, ਅੰਮ੍ਰਿਤਸਰ ਵਿਖੇ ਸਥਿਤ ਹੈ। ਇਹ ਵੀ ਸਹਿ ਸਿੱਖਿਆ। ਇਹਨਾਂ ਕੋਲ ਪੰਜਾਹ ਸੀਟਾਂ ਹਨ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਹੁਣ ਅਸੀਂ ਗੁਰਦਾਸਪੁਰ ਜ਼ਿਲ੍ਹੇ ਬਾਰੇ ਜਾਣਾਂਗੇ। ਨੌਵੇਂ ਨੰਬਰ ਤੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਆਫ ਐਜੂਕੇਸ਼ਨ। ਇਹ ਧਾਰੀਵਾਲ ਵਿਖੇ ਬਿਧੀਪੁਰ ਰੇਲਵੇ ਕ੍ਰੋਸਿੰਗ ਦੇ ਨੇੜੇ ਸਥਿਤ ਹੈ। ਇਹ ਵੀ ਸਹਿ ਸਿੱਖਿਆ ਕਾਲਜ ਹੈ ਅਤੇ ਪੰਜਾਹ ਸੀਟਾਂ ਇਹਨਾਂ ਕੋਲ ਅਵੇਲੇਬਲ ਨੇ ਅਤੇ ਇਹ ਇਹਨਾਂ ਨੂੰ ਮੈਨੇਜਮੈਂਟ ਕੋਟਾ ਨਹੀਂ ਪ੍ਰਾਪਤ। ਦਸਵੇਂ ਨੰਬਰ ਤੇ ਗੁਰਦਾਸਪੁਰ ਵਿਖੇ ਬਾਬਾ ਮੇਹਰ ਸਿੰਘ memorial college of education, V P O ਪੁਰਾਣਾ ਸ਼ਾਲਾ। ਇਹ ਪੁਰਾਣਾ ਸ਼ਾਲਾ ਵਿਖੇ ਸਥਿਤ ਹੈ ਅਤੇ ਗੁਰਦਾਸਪੁਰ ਮੁਕੇਰੀਆਂ ਦਾ ਜਿਹੜਾ ਜੀਟੀ ਰੋਡ ਹੈ, ਉੱਥੇ ਹੀ ਸਥਿਤ ਹੈ। ਇਹ ਸਹਿ ਸਿੱਖਿਆ ਕਾਲਜ ਹੈ। ਇਹਨਾਂ ਕੋਲ ਪੰਜਾਹ ਸੀਟਾਂ ਹਨ ਅਤੇ ਇਹਨਾਂ ਦੇ ਕੋਲ ਮੈਨੇਜਮੈਂਟ ਕੋਟਾ ਵੀ ਹੈਗਾ। ਗਿਆਰ੍ਹਵੇਂ ਨੰਬਰ ਤੇ ਬਾਬਾ ਮੇਹਰ ਸਿੰਘ memorial college of education, V P O Kalanaur. ਜਿਹੜਾ ਦਸਵੇਂ ਨੰਬਰ ਤੇ ਸੀ, ਉਹ ਪੁਰਾਣਾ ਸ਼ਾਲਾ ਸੀ ਅਤੇ ਜਿਹੜਾ ਗਿਆਰ੍ਹਵੇਂ ਨੰਬਰ ਤੇ ਹੈ, ਉਹ ਕਲਾਨੌਰ ਵਿਖੇ ਸਥਿਤ ਹੈ। ਇਹ ਵੀ ਸਹਿ ਸਿੱਖਿਆ ਹੈ। ਇਹਨਾਂ ਦੇ ਕੋਲ ਸੌ ਸੀਟ ਹੈ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਬਾਰ੍ਹਵੇਂ ਨੰਬਰ ਤੇ ਬਟਾਲਾ ਕਾਲਜ ਆਫ ਐਜੂਕੇਸ਼ਨ, ਬੁੱਲੋਵਾਲ। ਇਹ ਇਹ ਵੀ ਬ ਬਟਾਲੇ ਜ਼ਿਲ੍ਹੇ ਸ਼ਹਿਰ ਦੇ ਵਿੱਚ ਸਥਿਤ ਹੈ ਅਤੇ ਇਹ ਸਹਿ ਸਿੱਖਿਆ ਕਾਲਜ ਹੈ ਅਤੇ ਇਹਨਾਂ ਦੇ ਕੋਲ ਸੌ ਸੀਟ ਹੈ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਤੇਰ੍ਹਵੇਂ ਨੰਬਰ ਤੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਹੀ ਚੀਮਾ ਕਾਲਜ ਆਫ ਐਜੂਕੇਸ਼ਨ। ਇਹ ਕਿਸ਼ਨਕੋਟ ਤਹਿਸੀਲ ਨੇੜੇ ਬਟਾਲੇ 'ਚ ਸਥਿਤ ਹੈ ਅਤੇ ਇਹ ਸਹਿ ਸਿੱਖਿਆ ਹੈ। ਪੰਜਾਹ ਸੀਟਾਂ ਨੇ ਇਹਨਾਂ ਦੇ ਕੋਲ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਚੌਦ੍ਹਵੇਂ ਨੰਬਰ ਤੇ golden college of education, Hanuman Chowk, Gurdaspur. ਇਹ ਸਹਿ ਸਿੱਖਿਆ ਕਾਲਜ ਹੈ। ਸੌ ਸੀਟ ਇਹਨਾਂ ਕੋਲ ਅਵੇਲੇਬਲ ਹੈ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਪੰਦਰਵੇਂ ਪੰਦਰਵੇਂ ਨੰਬਰ ਤੇ Lily Swarts Methodist college of education. ਇਹ ਕਾਹਨੂੰਵਾਨ ਰੋਡ, ਬਟਾਲਾ ਵਿਖੇ ਸਥਿਤ ਹੈ। ਇਹ ਸਹਿ ਸਿੱਖਿਆ ਕਾਲਜ ਹੈ। ਪੰਜਾਹ ਸੀਟਾਂ ਨੇ ਇਹਨਾਂ ਦੇ ਕੋਲ ਅਤੇ ਮੈਨੇਜਮੈਂਟ ਕੋਟਾ ਵੀ ਇਹਨਾਂ ਦੇ ਕੋਲ ਹੈਗਾ। ਸੋਲ੍ਹਵੇਂ ਨੰਬਰ ਤੇ ਮਾਤਾ ਗੁਜਰੀ ਮੈਮੋਰੀਅਲ ਕਾਲਜ ਆਫ ਐਜੂਕੇਸ਼ਨ।
ਇਹ ਪਿੰਡ ਬਲਵੰਡਾ ਵਿਖੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਸਥਿਤ ਹੈ ਅਤੇ ਸਹਿ ਸਿੱਖਿਆ ਕਾਲਜ ਹੈ। ਪੰਜਾਹ ਸੀਟਾਂ ਨੇ ਇਹਨਾਂ ਕੋਲ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਸਤਾਰ੍ਹਵੇਂ ਨੰਬਰ ਤੇ S S college of education Dinanagar ਵਿਖੇ ਸਥਿਤ ਵਾ ਅਤੇ ਸਹਿ ਸਿੱਖਿਆ ਕਾਲਜ ਹੈ। ਸੌ ਸੀਟਾਂ ਅਵੇਲੇਬਲ ਨੇ ਇਹਨਾਂ ਦੇ ਕੋਲ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਅਠਾਰ੍ਹਵੇਂ ਨੰਬਰ ਤੇ ਸੰਤ ਬਾਬਾ ਹਜ਼ਾਰਾ ਸਿੰਘ ਕਾਲਜ ਆਫ ਐਜੂਕੇਸ਼ਨ, ਜਿਹੜਾ ਨੌਸ਼ਹਿਰਾ ਮੱਝਾ ਸਿੰਘ, ਪਿੰਡ ਛੀਨਾ ਵਿਖੇ ਗੁਰਦਾਸਪੁਰ ਵਿੱਚ ਸਥਿਤ ਹੈ ਅਤੇ ਸਹਿ ਸਿੱਖਿਆ ਕਾਲਜ ਹੈ। ਸੌ ਸੀਟ ਇਹਨਾਂ ਕੋਲ ਹੈਗੀ ਹੈ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਉੱਨੀਵੇਂ ਨੰਬਰ ਤੇ ਗੁਰਦਾਸਪੁਰ ਵਿੱਚ ਸ਼ਿਵਾਲਿਕ ਕਾਲਜ ਆਫ ਐਜੂਕੇਸ਼ਨ ਗੁਰਦਾਸਪੁਰ ਵਿਖੇ ਬੱਬੇਹਾਲੀ ਲਾਗੇ ਸਥਿਤ ਹੈ ਅਤੇ ਸਹਿ ਸਿੱਖਿਆ ਕਾਲਜ ਹੈ। ਸੌ ਸੀਟ ਹੈ ਇਹਨਾਂ ਦੇ ਕੋਲ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਵੀਹਵੇਂ ਨੰਬਰ ਤੇ ਗੁਰਦਾਸਪੁਰ ਵਿੱਚ ਹੀ ਸ਼੍ਰੀ ਵਿਸ਼ਵਾਮਿੱਤਰ ਸੇਖੜੀ ਕਾਲਜ ਆਫ ਐਜੂਕੇਸ਼ਨ ਬਟਾਲਾ, ਇਹ ਅੰਮ੍ਰਿਤਸਰ ਬਟਾਲਾ ਰੋਡ ਦੇ ਉੱਤੇ ਸਥਿਤ ਹੈ, ਪਿੰਡ ਸੈਦ ਮੁਬਾਰਕ ਵਿਖੇ। ਸਹਿ ਸਿੱਖਿਆ ਕਾਲਜ ਹੈ। ਸੌ ਸੀਟ ਅਵੇਲੇਬਲ ਹੈ ਇਹਨਾਂ ਦੇ ਕੋਲ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਇੱਕੀਵੇਂ ਨੰਬਰ ਤੇ ਗੁਰਦਾਸਪੁਰ ਵਿੱਚ S S college of education, ਇਹ ਹਲਦੋ ਛਾਉਣੀ ਰੋਡ ਗੁਰਦਾਸਪੁਰ ਵਿਖੇ ਸਥਿਤ ਹੈ ਅਤੇ ਸਹਿ ਸਿੱਖਿਆ ਕਾਲਜ ਹੈ। ਕੁੱਲ ਇਹਨਾਂ ਦੇ ਕੋਲ ਸੌ ਸੀਟ ਹੈ ਅਤੇ ਮੈਨੇਜਮੈਂਟ ਕੋਟਾ ਵੀ ਮੌਜੂਦ ਹੈ। ਬਾਈਵੇਂ ਨੰਬਰ ਤੇ ਔਰਤਾਂ ਲਈ ਟੈਗੋਰ ਕਾਲਜ ਆਫ ਐਜੂਕੇਸ਼ਨ, ਇਹ ਬਹਿਰਾਮਪੁਰਾ ਰੋਡ ਗੁਰਦਾਸਪੁਰ ਵਿਖੇ ਸਥਿਤ ਹੈ। ਇਹ ਸਿਰਫ ਕੁੜੀਆਂ ਦਾ ਕਾਲਜ ਹੈ। ਇਹਨਾਂ ਕੋਲ ਸੌ ਸੀਟ ਹੈ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਹੁਣ ਅਸੀਂ ਜਲੰਧਰ ਜ਼ਿਲ੍ਹੇ ਬਾਰੇ ਜਾਣਾਂਗੇ। ਜਲੰਧਰ ਜ਼ਿਲ੍ਹੇ ਵਿੱਚ ਸਿਟੀ ਕਾਲਜ ਆਫ ਐਜੂਕੇਸ਼ਨ, ਇਹ ਰੋਡ ਮਕਸੂਦਾ ਜਲੰਧਰ ਵਿਖੇ ਸਥਿਤ ਹੈ। ਸਹਿ ਸਿੱਖਿਆ ਕਾਲਜ ਹੈ। ਡੇਢ ਸੌ ਸੀਟ ਹੈ ਇਹਨਾਂ ਦੇ ਕੋਲ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਚੌਵੀਵੇਂ ਨੰਬਰ ਤੇ ਸਰਕਾਰੀ ਕਾਲਜ ਆਫ ਐਜੂਕੇਸ਼ਨ ਲਾਡੋਵਾਲੀ ਰੋਡ ਜਲੰਧਰ, ਜਲੰਧਰ ਵਿੱਚ ਗੌਰਮੈਂਟ ਕਾਲਜ ਹੈ ਅਤੇ ਸਹਿ ਸਿੱਖਿਆ ਕਾਲਜ ਹੈ। ਸੌ ਸੀਟ ਹੈ ਇਹਨਾਂ ਕੋਲ ਅਤੇ ਮੈਨੇਜਮੈਂਟ ਕੋਟਾ ਨਹੀਂ ਹੈਗਾ। ਪੰਜਵੇਂ ਨੰਬਰ ਤੇ ਮਾਸੂਮ ਦਿਲਾਂ ਦਾ ਕਾਲਜ ਆਫ ਐਜੂਕੇਸ਼ਨ, ਇਹ ਗ੍ਰੀਨ ਮਾਡਲ ਟਾਊਨ ਜਲੰਧਰ ਵਿਖੇ ਸਥਿਤ ਹੈ। ਸਹਿ ਸਿੱਖਿਆ ਕਾਲਜ ਹੈ। ਪੰਜਾਹ ਸੀਟਾਂ ਨੇ ਇਹਨਾਂ ਦੇ ਕੋਲ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਛੱਬੀਵੇਂ ਨੰਬਰ ਤੇ ਜਲੰਧਰ ਵਿੱਚ Lyallpur Khalsa college of education for women, ਇਹ ਜਲੰਧਰ ਜੀਟੀ ਰੋਡ ਉੱਤੇ ਸਥਿਤ ਹੈ। ਇਹ ਕੇਵਲ ਕੁੜੀਆਂ ਦਾ ਕਾਲਜ ਹੈ। ਸੌ ਸੀਟ ਇਹਨਾਂ ਦੇ ਕੋਲ ਹੈਗੀ ਹੈ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਸਤਾਈਵੇਂ ਨੰਬਰ ਤੇ M K college of education, ਇਹ ਵੀ ਜਲੰਧਰ ਵਿਖੇ ਸ਼ਾਹਪੁਰ ਸ਼ਾਹਪੁਰ ਵਿੱਚ ਸਥਿਤ ਹੈ ਅਤੇ ਸਹਿ ਸਿੱਖਿਆ ਕਾਲਜ ਹੈ। ਸੌ ਸੀਟ ਹੈ ਇਹਨਾਂ ਦੇ ਕੋਲ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ।
ਅਠਾਈਵੇਂ ਨੰਬਰ ਤੇ ਮਾਰਟ ਗੁਮਰੀ ਕਾ ਗੁਮਰੀ ਗੁਰੂ ਨਾਨਕ ਕਾਲਜ ਆਫ ਐਜੂਕੇਸ਼ਨ, ਆਦਰਸ਼ ਨਗਰ, ਜਲੰਧਰ ਵਿਖੇ ਸਹਿ ਸਿੱਖਿਆ ਕਾਲਜ ਹੈ। ਸੌ ਸੀਟ ਇਹਨਾਂ ਕੋਲ ਅਵੇਲੇਬਲ ਹੈ ਅਤੇ ਮੈਨੇਜਮੈਂਟ ਕੋਟਾ ਇਹਨਾਂ ਕੋਲ ਨਹੀਂ ਹੈਗਾ। ਉਨੱਤੀਵੇਂ ਨੰਬਰ ਤੇ S T Solars College of Education, ਇਹ ਜਲੰਧਰ ਅੰਮ੍ਰਿਤਸਰ ਬਾਈਪਾਸ ਤੇ ਸਥਿਤ ਹੈ ਅਤੇ ਸਹਿ ਸਿੱਖਿਆ ਕਾਲਜ ਹੈ। ਦੋ ਸੌ ਸੀਟ ਹੈ ਇਹਨਾਂ ਦੇ ਕੋਲ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਤੀਹਵੇਂ ਨੰਬਰ ਤੇ ਕਪੂਰਥਲੇ ਜ਼ਿਲ੍ਹੇ ਤੋਂ ਸ਼ੁਰੂ ਕਰਦੇ ਹਾਂ। ਕਪੂਰ ਕਪੂਰਥਲਾ ਵਿਖੇ ਤੀਹਵੇਂ ਨੰਬਰ ਤੇ ਡਿਪਸ ਕਾਲਜ ਆਫ ਐਜੂਕੇਸ਼ਨ, ਇਹ ਢਿਲਵਾਂ, ਜ਼ਿਲ੍ਹਾ ਕਪੂਰਥਲਾ, ਪੰਜਾਬ ਵਿੱਚ ਸਥਿਤ ਹੈ। ਸਹਿ ਸਿੱਖਿਆ ਕਾਲਜ ਹੈ। ਸੌ ਸੀਟ ਇਹਨਾਂ ਕੋਲ ਅਵੇਲੇਬਲ ਹੈ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਇਕੱਤੀਵੇਂ ਨੰਬਰ ਤੇ Guru Nanak College of Education for Women, ਇਹ ਕਪੂਰਥਲੇ ਵਿੱਚ ਸਿਰਫ ਕੇਵਲ ਔਰਤਾਂ ਦਾ ਕਾਲਜ ਹੈ। ਪੰਜਾਹ ਸੀਟਾਂ ਨੇ ਇਹਨਾਂ ਕੋਲ ਅਤੇ ਮੈਨੇਜਮੈਂਟ ਕੋਟਾ ਨਹੀਂ ਹੈਗਾ। ਬੱਤੀਵੇਂ ਨੰਬਰ ਤੇ Kamla Nehru College of Education for Women, Phagwara, ਇਹ ਕਪੂਰਥਲੇ ਵਿੱਚ ਫਗਵਾੜੇ ਤਹਿਸੀਲ ਦੇ ਲਾਗੇ ਸਥਿਤ ਹੈ ਅਤੇ ਇਹ ਕੇਵਲ ਔਰਤਾਂ ਦਾ ਕਾਲਜ ਹੈ। ਸੌ ਸੀਟ ਹੈ ਇਹਨਾਂ ਦੇ ਕੋਲ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਤੇਤੀਵੇਂ ਨੰਬਰ ਤੇ ਕਪੂਰਥਲੇ ਵਿਖੇ ਹੀ Lord Krishna College of Education, ਇਹ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਵਿੱਚ ਵਿਖੇ ਸਥਿਤ ਹੈ। ਸਹਿ ਸਿੱਖਿਆ ਕਾਲਜ ਹੈ। ਪੰਜਾਹ ਸੀਟਾਂ ਨੇ ਇਹਨਾਂ ਦੇ ਕੋਲ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਚੌਂਤੀਵੇਂ ਨੰਬਰ ਤੇ Om Prakash Memorial Institute of Education, ਨੇੜੇ ਕਰਤਾਰਪੁਰ, ਜ਼ਿਲ੍ਹਾ ਕਪੂਰਥਲਾ, ਸਹਿ ਸਿੱਖਿਆ ਕਾਲਜ ਹੈ। ਪੰਜਾਹ ਸੀਟਾਂ ਨੇ ਅਤੇ ਮੈਨੇਜਮੈਂਟ ਕੋਟਾ ਵੀ ਹੈ ਹੈਗਾ ਇਹਨਾਂ ਦੇ ਕੋਲ। ਪੈਂਤੀਵੇਂ ਨੰਬਰ ਤੇ ਰਾਮਗੜ੍ਹੀਆ ਕਾਲਜ ਆਫ ਐਜੂਕੇਸ਼ਨ, ਇਹ ਫਗਵਾੜੇ ਵਿੱਚ ਸਥਿਤ ਹੈ ਅਤੇ ਸਹਿ ਸਿੱਖਿਆ ਕਾਲਜ ਹੈ। ਸੌ ਸੀਟ ਹੈ ਇਹਨਾਂ ਦੇ ਕੋਲ ਅਤੇ ਮੈਨੇਜਮੈਂਟ ਕੋਟਾ ਇਹਨਾਂ ਦੇ ਕੋਲ ਨਹੀਂ ਹੈਗਾ। ਹੁਣ ਅਸੀਂ ਪਠਾਨਕੋਟ ਜ਼ਿਲ੍ਹੇ ਦੀ ਗੱਲ ਕਰਾਂਗੇ। ਛੱਤੀਵੇਂ ਨੰਬਰ ਤੇ ਆਕਰਸ਼ਣ ਕਾਲਜ ਆਫ ਐਜੂਕੇਸ਼ਨ, ਜ਼ਿਲ੍ਹਾ ਪਠਾਨਕੋਟ, ਸਹਿ ਸਿੱਖਿਆ ਕਾਲਜ, ਸੌ ਸੀਟ ਅਵੇਲੇਬਲ ਹੈ ਇਹਨਾਂ ਦੇ ਕੋਲ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ ਇਹਨਾਂ ਦੇ ਕੋਲ। ਸੈਂਤੀਵੇਂ ਨੰਬਰ ਤੇ Aman Bhatta College of Education, sorry, Aman Bhalla Aman Bhalla College of Education, ਇਹ ਅੰਮ੍ਰਿਤਸਰ ਜੰਮੂ ਹਾਈਵੇ ਪਠਾਨਕੋਟ ਵਿੱਚ ਉੱਤੇ ਸਥਿਤ ਹੈ ਅਤੇ ਸਹਿ ਸਿੱਖਿਆ ਕਾਲਜ ਹੈ। ਸੌ ਸੀਟ ਹੈ ਇਹਨਾਂ ਦੇ ਕੋਲ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਅਠੱਤੀਵੇਂ ਨੰਬਰ ਤੇ ਪਠਾਨਕੋਟ ਵਿੱਚ Ageless College of Education, Dalhousie Road, Pathankot, ਸਹਿ ਸਿੱਖਿਆ, ਸੌ ਸੀਟ ਹੈ ਇਹਨਾਂ ਦੇ ਕੋਲ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਉਨਤਾਲੀਵੇਂ ਨੰਬਰ ਤੇ ਚਾਚਾ ਸਤਿਆਪਾਲ ਤੁਲੀ ਮੈਮੋਰੀਅਲ ਕਾਲਜ ਆਫ ਐਜੂਕੇਸ਼ਨ, ਰਾਏਪੁਰ ਵਿਖੇ ਪਠਾਨਕੋਟ ਜ਼ਿਲ੍ਹੇ 'ਚ ਸਥਿਤ ਹੈ ਅਤੇ ਸਹਿ ਸਿੱਖਿਆ ਕਾਲਜ ਹੈ। ਪੰਜਾਹ ਸੀਟਾਂ ਨੇ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਹਰੇਕ ਕਾਲਜ ਦੇ ਸੰਪਰਕ ਦੇ ਵਿੱਚ ਉਹਨਾਂ ਦਾ number, mobile number, email I D ਦਿੱਤੀ ਹੋਈ ਹੈ। ਜਿੱਥੇ ਵੀ ਤੁਸੀਂ ਸੰਪਰਕ ਕਰਨਾ ਚਾਹੋ, ਉਹਨਾਂ ਦੇ ਮੋਬਾਇਲ ਨੰਬਰ ਨੂੰ, ਈਮੇਲ I D ਨੂੰ ਤੁਸੀਂ ਨੋਟ ਕਰ ਲਓ। ਅਤੇ ਚਾਲੀਵੇਂ ਨੰਬਰ ਤੇ J D S College of Education Kot, ਇਹ ਵੀ ਪਠਾਨਕੋਟ ਵਿਖੇ ਹੀ ਸਥਿਤ ਹੈ। ਸਹਿ ਸਿੱਖਿਆ ਕਾਲਜ ਹੈ, ਪੰਜਾਹ ਸੀਟਾਂ ਨੇ ਇਹਨਾਂ ਦੇ ਕੋਲ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਇਕਤਾਲੀਵੇਂ ਨੰਬਰ ਤੇ ਪਠਾਨਕੋਟ ਵਿੱਚ ਪਠਾਨਕੋਟ ਕਾਲਜ ਆਫ ਐਜੂਕੇਸ਼ਨ, ਜੇ ਐਮ ਕੇ ਸਕੂਲ ਦੇ ਨੇੜੇ ਪਠਾਨਕੋਟ ਵਿੱਚ ਸਹਿ ਸਿੱਖਿਆ ਕਾਲਜ, ਪੰਜਾਹ ਸੀਟਾਂ, ਮੈਨੇਜਮੈਂਟ ਕੋਟਾ ਵੀ ਹੈਗਾ। ਬਤਾਲੀਵੇਂ ਨੰਬਰ ਤੇ S M D R S D College of Education Pathankot, ਇਹ ਵੀ ਜਲੰਧਰ ਜੰਮੂ ਬਾਈਪਾਸ ਉੱਤੇ ਸਥਿਤ ਹੈ। ਸਹਿ ਸਿੱਖਿਆ ਕਾਲਜ ਹੈ, ਮੈਨੇਜ ਸੌ ਸੀਟ ਹੈ ਇਹਨਾਂ ਦੇ ਕੋਲ, ਮੈਨੇਜਮੈਂਟ ਕੋਟਾ ਵੀ ਹੈਗਾ। ਤਰਤਾਲੀਵੇਂ ਨੰਬਰ ਤੇ ਸ਼੍ਰੀ ਸਾਈਂ ਕਾਲਜ ਆਫ ਐਜੂਕੇਸ਼ਨ ਪਠਾਨਕੋਟ, ਇਹ ਬੰਧਨੀ ਪਠਾਨਕੋਟ ਵਿੱਚ ਸਥਿਤ ਹੈ। ਸਹਿ ਸਿੱਖਿਆ ਕਾਲਜ ਹੈ ਅਤੇ ਸੌ ਸੀਟ ਅਵੇਲੇਬਲ ਹੈ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਚੁਤਾਲੀਵੇਂ ਨੰਬਰ ਤੇ ਐਸ ਬੀ ਐਸ ਨਗਰ ਨਵਾਂ ਸ਼ਹਿਰ, ਔਰਤਾਂ ਲਈ ਸਿੱਖਿਆ ਦਾ ਡਾਨ ਕਾਲਜ। ਇਹ ਨਵਾਂ ਸ਼ਹਿਰ ਦੇ ਵਿੱਚ ਜਿਹੜੇ ਹੁਣ ਕਾਲਜ ਅਸੀਂ ਉਹਨਾਂ ਦੀ ਗੱਲ ਕਰਾਂਗੇ। ਇਹ ਨਵਾਂ ਸ਼ਹਿਰ ਜ਼ਿਲ੍ਹੇ ਵਿੱਚ ਸਥਿਤ ਹੈ ਅਤੇ ਇਹ ਔਰਤਾਂ ਦਾ ਕਾਲਜ ਹੈ। ਇਹਨਾਂ ਦੇ ਕੁੱਲ ਕੁੱਲ ਸੌ ਸੀਟਾਂ ਨੇ ਅਤੇ ਮੈਨੇਜਮੈਂਟ ਕੋਟਾ ਨਹੀਂ ਹੈਗਾ। ਪੰਜਤਾਲੀਵੇਂ ਨੰਬਰ ਤੇ K C College of Education, Shaheed Bhagat Singh Nagar, Kariam Road, ਨਵਾਂ ਸ਼ਹਿਰ, ਸਹਿ ਸਿੱਖਿਆ ਕਾਲਜ, ਪੰਜਾਹ ਸੀਟਾਂ, ਮੈਨੇਜਮੈਂਟ ਕੋਟਾ ਹੈਗਾ ਇਹਨਾਂ ਦੇ ਕੋਲ। ਛਿਆਲੀਵੇਂ ਨੰਬਰ ਤੇ ਸਾਈਂ ਕਾਲਜ ਆਫ ਐਜੂਕੇਸ਼ਨ ਨਵਾਂ ਸ਼ਹਿਰ, ਸਹਿ ਸਿੱਖਿਆ, ਦੋ ਸੌ ਸੀਟ, ਮੈਨੇਜਮੈਂਟ ਕੋਟਾ ਹੈਗਾ।
ਸੰਤਾਲੀਵੇਂ ਨੰਬਰ ਤੇ ਤਰਨਤਾਰਨ ਜ਼ਿਲ੍ਹੇ ਵਿੱਚ ਸੇਵਾ ਦੇਵੀ S D College of Education, Tarn Taran, Sarhali Road, ਸਹਿ ਸਿੱਖਿਆ, ਸੌ ਸੀਟ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਅਤੇ ਅਠਤਾਲੀਵੇਂ ਨੰਬਰ ਤੇ ਸ਼ਹੀਦ ਭਗਤ ਸਿੰਘ ਕਾਲਜ ਆਫ ਐਜੂਕੇਸ਼ਨ, ਪੱਟੀ, ਤਰਨਤਾਰਨ, ਪੰਜਾਬ, ਸਹਿ ਸਿੱਖਿਆ, ਪੰਜਾਹ ਸੀਟਾਂ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ। ਉਣੰਜਾ ਨੰਬਰ ਤੇ ਸ਼੍ਰੀ ਗੁਰੂ ਅੰਗਦ ਦੇਵ ਕਾਲਜ ਆਫ ਐਜੂਕੇਸ਼ਨ, ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ, ਸਹਿ ਸਿੱਖਿਆ ਕਾਲਜ, ਪੰਜਾਹ ਸੀਟਾਂ ਅਤੇ ਮੈਨੇਜਮੈਂਟ ਕੋਟਾ ਵੀ ਹੈਗਾ ਇਹਨਾਂ ਕੋਲ। ਹੁਣ ਅਸੀਂ ਜੇ ਗੱਲ ਕਰੀਏ ਮੈਨੇਜਮੈਂਟ ਕੋਟੇ ਦੀ, ਮੈਨੇਜਮੈਂਟ ਕੋਟੇ ਬਾਰੇ ਗੱਲ ਕਰਨ ਤੋਂ ਪਹਿਲਾਂ ਅਸੀਂ ਇਹ ਗੱਲ ਕਰਾਂਗੇ ਕਿ ਸਾਡੇ ਕੋਲ ਤਿੰਨ ਤਰ੍ਹਾਂ ਦੇ ਕਾਲਜ ਅਵੇਲੇਬਲ ਹੁੰਦੇ ਨੇ। ਫਸਟ ਗੌਰਮੈਂਟ ਕਾਲਜ, ਜਿਨ੍ਹਾਂ ਦਾ ਪੂਰਾ ਖਰਚਾ ਗੌਰਮੈਂਟ ਚੁੱਕਦੀ ਹੈ, ਅਤੇ ਸੈਕਿੰਡ ਅਰਧ ਸਰਕਾਰੀ, ਜਿਨ੍ਹਾਂ ਨੂੰ ਅਸੀਂ ਜਿਨ੍ਹਾਂ ਦਾ ਸੈਵਨਟੀ ਫਾਈਵ ਪਰਸੈਂਟ ਖਰਚਾ ਸਰਕਾਰ ਵੱਲੋਂ ਚੁੱਕਿਆ ਜਾਂਦਾ, ਅਤੇ ਤੀਸਰੇ ਨੰਬਰ 'ਤੇ ਪ੍ਰਾਈਵੇਟ ਕਾਲਜ, ਜਿਨ੍ਹਾਂ ਨੂੰ ਕਾਲਜ ਚਲਾਉਣ ਲਈ ਸਰਕਾਰ ਵੱਲੋਂ ਕੁਝ ਨਹੀਂ ਦਿੱਤਾ ਜਾਂਦਾ ਅਤੇ ਉਹਨਾਂ ਨੇ ਸੁਪਰੀਮ ਕੋਰਟ ਵਿੱਚ ਇਸ 'ਤੇ ਕੇਸ ਕੀਤਾ ਹੋਇਆ ਸੀ ਕਿ ਸਾਨੂੰ ਆਪਣੇ ਕਾਲਜ ਚਲਾਉਣ ਲਈ ਗੌਰਮੈਂਟ ਵੱਲੋਂ ਕੁਝ ਦਿੱਤਾ ਜਾਵੇ। ਤਦ ਸੁਪਰੀਮ ਕੋਰਟ ਨੇ ਉਹਨਾਂ ਨੂੰ ਇੱਕ ਮੈਨੇਜਮੈਂਟ ਕੋਟਾ ਦੇ ਦਿੱਤਾ ਗਿਆ, ਜਿਹਦੇ ਵਿੱਚ ਉਹਨਾਂ ਨੂੰ ਹੱਕ ਹੈ ਕਿ ਉਹ ਬਿਨਾਂ ਕਿਸੇ ਐਂਟਰੈਂਸ ਟੈਸਟ ਦੇ ਆਪ ਤੇਰ੍ਹਾਂ ਪਰਸੈਂਟ ਸੀਟਾਂ, ਜਿਵੇਂ ਕਿਸੇ ਕਾਲਜ ਦੇ ਕੋਲ ਸੌ ਸੀਟ ਹੈ ਤਾਂ ਉਹ ਤੇਰ੍ਹਾਂ ਸੀਟਾਂ ਬਿਨਾਂ ਐਂਟਰੈਂਸ ਟੈਸਟ ਦੇ ਵਿਦਿਆਰਥੀਆਂ ਨੂੰ ਰੱਖ ਸਕਦਾ ਅਤੇ ਉਹ ਉਹਨਾਂ ਦੀ ਸੀਟ ਦੇਣ ਦੇ ਬਜਾਏ ਉਹਨਾਂ ਕੋਲੋਂ ਫੀਸ ਵਗੈਰਾ ਵਸੂਲ ਸਕਦਾ ਅਤੇ ਉਸ ਫੀਸ ਤੋਂ ਆਪਣੇ ਕਾਲਜਾਂ ਦਾ ਖਰਚਾ ਚਲਾ ਸਕਦੇ ਹਨ। ਉਹਨੂੰ ਮੈਨੇਜਮੈਂਟ ਕੋਟਾ ਕਿਹਾ ਜਾਂਦਾ। ਜੇ ਕੋਈ ਵਿਦਿਆਰਥੀ ਬੀਐਡ ਦਾ ਐਂਟਰੈਂਸ ਟੈਸਟ ਦੇਣਾ ਭੁੱਲ ਗਿਆ ਹੋਵੇ ਤਾਂ ਉਹ ਇਹਨਾਂ ਕਾਲਜਾਂ ਵਿੱਚ ਜਿੱਥੇ ਮੈਨੇਜਮੈਂਟ ਕੋਟਾ ਹੈਗਾ ਜਾ ਕੇ ਮੈਨੇਜਮੈਂਟ ਕੋਟੇ ਦੇ ਵਿੱਚ ਸੀਟ ਦਾ ਪਤਾ ਕਰ ਸਕਦਾ ਹੈ। ਜੇ ਉਹਨਾਂ ਕੋਲ ਅਵੇਲੇਬਲ ਹੋਏਗੀ ਤਾਂ ਤੁਹਾਨੂੰ ਸੀਟ ਮਿਲ ਜਾਵੇਗੀ। ਅਤੇ ਸਾਡੇ ਕੋਲ ਇੱਥੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਇਲਾਵਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਅਤੇ ਪੰਜਾਬ ਯੂਨੀਵਰਸਿਟੀ ਪਟਿਆਲਾ ਦੀ ਵੀ ਡਿਟੇਲ ਮੌਜੂਦ ਹੈ। ਜੇ ਕਿਸੇ ਵਿਦਿਆਰਥੀ ਨੂੰ ਉਹਨਾਂ ਬਾਰੇ ਜਾਣਨਾ ਹੋਵੇ ਤਾਂ ਉਹ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਅਲੱਗ ਵਿੱਚ ਵੀਡੀਓ ਜ਼ਰੂਰ ਸਾਂਝੀ ਕਰਾਂਗੇ ਉਹਨਾਂ ਨਾਲ। ਸੋ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।